ਗੱਡੀ ਦੇ ਵਿੱਚ।
ਕੋਈ ਵੋਟ ਨਹੀਂ ਪੈਂਦੀ ਆਮ ਆਦਮੀ ਪਾਰਟੀ ਨੂੰ। ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਮੌੜ ਮੰਡੀ ਵਾਲੇ ਦੱਬਲੇ ਬਈ ਓਏ।
ਮੋੜ ਫੇਰ ਬਣਾਤੀ ਰੇ ਬਣਾਤੀ ਰੇ।
ਮੰਡੀ ਦਾ ਮੂੰਹ ਦਿਖਾ ਕੇ ਨਹੀਂ ਗਿਆ, ਭਾਗਿਆ ਹੁੰਦਾ ਸਿੱਧਾ ਹੀ ਸਿੱਧਾ।
ਕਿੱਥੇ ਜਾਂਦੇ ਸੀ? ਦੱਬ ਲਿਆ ਵੇ ਦੱਬ ਲਿਆ, ਦੱਬ ਲਿਆ ਵੀ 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 ਦੱਬ ਲਿਆ। ਮੋੜ ਪਾਸ, ਮੋੜ ਪਾਸ, ਮੋੜ ਪਾਸ।
ਉਹ ਮੌੜ ਫੇਲ ਬਣਾਤੀ ਰੇਲ।
ਪੰਜਾਬ ਪੰਜਾਬ ਸਰਕਾਰ, ਪੰਜਾਬ ਸਰਕਾਰ।
ਅੱਜ ਮੰਡੀ ਦੇ ਜਿਹੜਾ ਸੀਵਰੇਜ ਦੇ ਪਾਣੀ ਦਾ ਮੁੱਦਾ ਸੀਗਾ, ਜਿਹੜੇ ਸਾਡੇ ਮੰਡੀ ਦੇ ਵਿੱਚ ਐਮਐਲਏ ਕਦੇ ਢਾਈ ਸਾਲਾਂ ਦੇ ਗੇੜਾ ਮਾਰ ਕੇ ਨਹੀਂ ਦੇਖਿਆ, ਉਹਨੂੰ ਮੌੜ ਮੌੜ ਮੰਡੀ ਆਉਣ ਤੋਂ ਉਹਨੂੰ ਡਰ ਲੱਗਦਾ ਸੀਗਾ। ਅੱਜ ਜਿਹੜਾ ਅਸੀਂ ਦੱਬਿਆ ਹੋਇਆ, ਸਾਡਾ ਭਖਿਆ ਹੋਇਆ ਅੰਦਰੋਂ ਖੂਨ ਸੀ, ਅੱਜ ਉੱਭਰ ਗਿਆ। ਯੂਥ ਅੱਜ ਬਾਹਰ ਮਾਰ ਗਿਆ, ਲੀਕੇਜ ਹੋ ਗਈ। ਜੋ ਲੀਕੇਜ ਹੋ ਗਈ, ਜਵਾਲਾਮੁਖੀ ਫਟ ਗਿਆ ਤੇ ਫਟ ਗਿਆ, ਇਹੋ ਜਿਹਾ ਫਟਿਆ ਕਿ ਜਿਹੜਾ ਸੀਐਮ ਸਾਹਿਬ ਇਹ ਕਹਿੰਦੇ ਸੀ ਨਾ ਵੀ ਦੱਬਦਾ ਕਿੱਥੇ ਆ, ਅੱਜ ਮੌੜ ਵਾਲੇ ਨੇ ਦੱਬ ਲਿਆ, ਇੱਥੇ ਹੀ ਦੱਬ ਲਿਆ। ਤੁਹਾਡੇ ਮੀਡੀਆ ਨੇ, ਤੁਹਾਡੇ ਮੀਡੀਆ ਨੇ ਦੇਖਿਆ, ਤੁਹਾਡੇ ਮੀਡੀਆ ਨੇ ਦੇਖਿਆ ਕਿ ਇੱਥੋਂ ਦੀ ਜੋ ਸੀਐਮ ਸਾਹਿਬ ਦੀ ਕਾਫਲਾ ਲੰਘਿਆ ਤਾਂ ਸੀਐਮ ਸਾਹਿਬ ਗੱਡੀ ਦੇ ਵਿੱਚ ਬੈਠੇ ਸੀ, ਤਾਂ ਨਹੀਂ ਸੀਗੇ। ਜਦੋਂ ਮੈਨੂੰ ਜਦੋਂ ਜਦੋਂ
ਇੱਕ ਮਿੰਟ, ਵੱਡੀ ਗੱਲ, ਇਹ ਸਾਰੇ ਕਿਤੇ ਕਿਤੇ ਕਿੱਕਲੀ ਸੁਣਾਉਂਦਾ, ਕਿਤੇ ਚੁਟਕਲੇ ਮਾਰ ਤੇ ਚੁਟਕਲੇ ਬਣਾ ਦੇ।
ਉਹ ਹੁਣ ਵੀ ਹੁਣ ਵੀ ਮੈਂ ਹੋਰ ਸੁਣਾਉਣਾ ਤੁਹਾਨੂੰ ਗੱਲਾਂ। ਜਦੋਂ ਅਸੀਂ ਮਿਲਣ ਗਏ, ਮੈਨੂੰ ਸੀਐਮ ਸਾਹਿਬ ਨੂੰ ਲੈ ਕੇ ਗਏ, ਸਾਰੇ ਮੇਰੇ ਦੋਸਤਾਂ ਨੂੰ ਫਿਕਰ ਸੀ ਮੇਰੀ, ਪਰ ਮੈਨੂੰ ਪਤਾ ਸੀਗਾ, ਮੈਂ ਕਿਹਾ ਵੀ ਮਲੇ ਬਿਨਾਂ ਹੱਲ ਨਹੀਂ ਹੋਣਾ। ਲੈ ਕੇ ਗਏ ਤਾਂ ਕਾਫਲਾ ਕਹਿੰਦੇ ਜੀ ਅੰਦਰ ਐਂਟਰ ਕਰ ਗਿਆ, ਅਸੀਂ ਮਗਰ ਹੀ ਮਗਰ ਹੋ ਗਏ। ਮੈਂ ਟਰੱਕ ਯੂਨੀਅਨ ਤੋਂ ਗਾਹਾਂ ਕਿਰਨਾ ਹਸਪੀਟਲ ਤੋਂ ਅੰਦਰ ਆਇਆ, ਇੱਕ ਵੀ ਬੰਦਾ, ਕੋਈ ਵੀ ਬੰਦਾ ਉੱਥੇ ਹੈ ਹੀ ਨਹੀਂ ਸੀਗਾ। ਆਹ ਉੱਥੋਂ ਲੈ ਕੇ ਇੱਥੋਂ ਤੱਕ ਇਹ ਵੀ ਕਿਰਾਏ ਤੇ ਬੁਲਾਏ ਹੋਏ ਬੁਲਾਏ ਹੋਏ ਲੋਕ ਸੀਗੇ, ਕੋਈ ਸਪੋਰਟਰ ਨਹੀਂ ਸੀਗਾ। ਸੀਐਮ ਸਾਹਿਬ, ਸੀਐਮ ਸਾਹਿਬ ਸੁਣੋ, ਸੀਐਮ ਸਾਹਿਬ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਵੇਲੇ ਦੇਖ ਲੈਣ ਆਪਦਾ ਵੀ ਉਦੋਂ ਕਿੰਨੇ ਲੋਕ ਘੱਟ ਸੀਗਾ, ਕੀ ਹਜੂਮ ਉਭਰਿਆ ਸੀਗਾ ਰਾਘਵ ਚੱਢਾ ਸੀਐਮ ਦੇ ਰੋਡ ਸ਼ੋਅ 'ਚ, ਤੇ ਅੱਜ ਤੱਕ ਕੰਪੈਰੀਜ਼ਨ ਕਰ ਲੈਣ, ਇਹੀ ਹਾਲ ਵੋਟਾਂ 'ਚ ਕਰਾਂਗੇ ਅਸੀਂ, ਕਿਉਂਕਿ ਅਸੀਂ ਦਿਖਾਵਾਂਗੇ ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਗਏ। ਅਸੀਂ ਦਿਖਾਵਾਂਗੇ ਕਿ ਅਸੀਂ ਆਮ ਆਦਮੀ ਬੰਦੇ, ਆਮ ਬ- ਆਮ ਬੰਦੇ ਆ। ਅਸੀਂ ਜਦੋਂ ਆਪਦੀ ਆਈ ਤੇ ਆ ਜਾਂਦੇ ਆ ਤੇ ਜੋ ਜਿਹੜਾ ਝਾੜੂ ਚੱਕ ਸਕਦਾ, ਉਹ ਝਾੜੂ ਤਿੱਕੜਾ ਖਿਲਾਰ ਵੀ ਸਕਦਾ।
ਹੁਣ ਵੀ ਮੌਕਾ ਸਰਕਾਰ ਵਾਸਤੇ, ਸਾਡੀਆਂ ਮੰਗਾਂ ਇਸ ਇਲੈਕਸ਼ਨ ਤੋਂ ਬਾਅਦ ਹੱਲ ਕਰ ਲੈਣ। ਅਸੀਂ ਹੁਣ ਇਸ ਤਰ੍ਹਾਂ ਬੈਠ ਕੇ ਹੱਲ ਨਹੀਂ ਕਰਨ ਵਾਲੇ। ਜਿਹੜਾ ਹਾਲ ਦੋ ਹਜ਼ਾਰ ਚੌਵੀ ਚ ਹੁਣ ਹੋਊਗਾ ਇਹਨਾਂ ਦਾ, ਇਦੋਂ ਮਾੜਾ ਹਾਲ ਨਹੀਂ ਤਾਂ ਅਸੀਂ ਦੋ ਹਜ਼ਾਰ ਸਤਾਈ ਚ ਕਰਾਂਗੇ। ਹਾਲੇ ਚੌਵੀ ਦਾ ਤਾਂ ਹਾਲ ਪਤਾ ਹੀ ਹੈ ਯਾਰ।